ਔਰ ਅੱਜ ਦੀ ਇਸ ਉਪਸਥਿਤੀ 'ਚ ਦੇਸ਼ ਦੀ ਕੈਬਨਿਟ ਦੇ ਪਹਿਲੇ 10 ਵਜ਼ੀਰਾਂ 'ਚ ਇੱਕ ਵਜ਼ੀਰ, ਜਿਨ੍ਹਾਂ ਦੇ ਜਿੰਮੇ ਦੇਸ਼ ਭਰ ਦੇ ਅੰਦਰ ਸਮਾਜਿਕ ਨਿਆਂ ਦਾ ਕੰਮ ਹੈ, ਯਾਨੀ ਐਸਸੀ ਭਾਈਚਾਰਾ, ਦਿਵਿਆਂਗ ਭਾਈਚਾਰਾ, ਉਹਨਾਂ ਦੀ ਦੇਖ ਰੇਖ ਕਰਦੇ ਨੇ ਔਰ ਇਹਨਾਂ ਦੇ ਆਉਣ ਤੋਂ ਬਾਅਦ ਦੇਸ਼ ਦੇ ਅੰਦਰ ਇਸ ਭਾਈਚਾਰੇ ਨੂੰ ਸੁਰੱਖਿਆ ਮਿਲੀ ਹੈ, ਤਰੱਕੀ ਮਿਲੀ ਹੈ। ਅੱਜ ਵੀ ਚੰਡੀਗੜ੍ਹ 'ਚ ਜਿੱਥੇ ਇਸ ਪ੍ਰੋਗਰਾਮ 'ਚ ਆਏ ਨੇ ਵਰਿੰਦਰ ਜੀ, ਜਿਹਨੂੰ ਅਪੰਗ ਕਹਿੰਦੇ ਸੀ ਪਹਿਲੇ, ਪ੍ਰਧਾਨ ਮੰਤਰੀ ਮੋਦੀ ਜੀ ਨੇ ਕਿਹਾ ਨਹੀਂ, ਅਪੰਗ ਨਾ ਕਹੋ, ਦਿਵਿਆਂਗ ਕਹੋ। ਉਹਨਾਂ ਦਾ ਇੱਕ ਬਹੁਤ ਵੱਡਾ ਕਾਰਜਕ੍ਰਮ ਅੱਜ ਚੰਡੀਗੜ੍ਹ 'ਚ ਇਹਨਾਂ ਨੇ ਕੀਤਾ ਔਰ ਇੱਕ ਅੱਛੀ ਸ਼ੁਰੂਆਤ ਕੀਤੀ ਹੈ। ਪਾਰਟੀ ਦੇ ਬਹੁਤ ਸੀਨੀਅਰ ਆਗੂ, ਮੈਂ ਨਾਵਾਂ ਦੀ ਤਫਸੀਲ 'ਚ ਨਹੀਂ ਜਾ ਰਿਹਾ, ਸਾਰਿਆਂ ਨੂੰ ਪ੍ਰਣਾਮ ਕਰਨਾ, ਵੱਡੇ ਬੈਠੇ ਨੇ। ਮੇਰੀ ਤੁਹਾਡੇ ਅੱਗੇ ਦੋ ਬੇਨਤੀਆਂ। ਪਿਛਲੇ 2 ਘੰਟੇ 'ਚ ਤੁਹਾਡਾ ਦਰਦ ਔਰ ਉਸ ਦਰਦ 'ਚ ਟੀਸ ਇਹਨਾਂ ਕੰਨਾਂ ਨਾਲ ਸੁਣੀ ਔਰ ਮੈਂ ਇੱਕ ਇੱਕ ਪੁਆਇੰਟ ਨੋਟ ਕੀਤਾ। ਲਗਭਗ 14 ਮਹੱਤਵਪੂਰਨ ਬਿੰਦੂਆਂ ਤੇ ਤੁਸੀਂ ਗੱਲਬਾਤ ਕੀਤੀ। ਉਹਨਾਂ 14 ਮਹੱਤਵਪੂਰਨ ਬਿੰਦੂਆਂ ਦੇ ਵਿੱਚੋਂ ਇੱਕ ਗੱਲ ਬੜੀ ਪੱਕੀ ਹੈ, ਉਹ 14 ਤਾਂ ਪੂਰੀਆਂ ਹੁੰਦੀਆਂ ਜੇ ਪੰਜਾਬ 'ਚ ਸੁਹਾਵਣਾ ਮਾਹੌਲ ਬਣੇ। ਔਰ ਤੁਹਾਡੇ 'ਚ ਕੁਝ ਲੋਕਾਂ ਨੇ ਕੁਐਸਚਨ ਕੀਤੇ, ਤੁਹਾਡੇ 'ਚ ਕੁਝ ਲੋਕਾਂ ਨੇ ਆਨਸਰ ਦਿੱਤੇ। ਮੈਂ ਤੁਹਾਨੂੰ ਦੋ ਗੱਲਾਂ ਕਹਿ ਕੇ ਇੱਥੋਂ ਜਾਵਾਂਗਾ। ਪਹਿਲੀ ਗੱਲ, ਤੁਹਾਡੇ ਪਾਸਪੋਰਟ ਦਾ ਰੰਗ ਕੀ ਹੈਗਾ? ਭਾਰਤ ਦੀ ਸਰਕਾਰ ਔਰ ਖਾਸ ਤੌਰ ਤੇ ਭਾਰਤੀ ਜਨਤਾ ਪਾਰਟੀ ਉਹ ਪਾਸਪੋਰਟ ਦੇ ਰੰਗ ਨੂੰ ਨਹੀਂ ਦੇਖਦੀ, ਤੁਹਾਡੇ ਬਲੱਡ 'ਚ ਜਿਹੜਾ ਇੰਡੀਅਨ ਡੀਐਨਏ ਹੈ ਸਾਡੇ ਵਾਸਤੇ ਉਹ ਇੰਪੋਰਟੈਂਟ ਹੈ। ਔਰ ਇੰਡੀਅਨ ਡੀਐਨਏ ਵਾਸਤੇ ਅੱਜ ਅਗਰ ਮੈਂ 26 ਮਈ 2014 ਤੋਂ ਬਾਅਦ ਕਵਾਂ, ਹਿੰਦੁਸਤਾਨੀ ਦੁਨੀਆ ਦੇ ਕਿਸੇ ਕੋਨੇ 'ਚ ਬੈਠਾ ਹੈ, ਕਿੰਨੇ ਸਾਲਾਂ ਤੋਂ ਬੈਠਾ ਹੈ, ਕਿੰਨੀਆਂ ਪੀੜ੍ਹੀਆਂ ਤੋਂ ਬੈਠਾ ਹੈ, ਗੁਲਾਮ ਬਣ ਕੇ ਗਿਆ ਸੀ, ਮਜ਼ਦੂਰ ਬਣ ਕੇ ਗਿਆ ਸੀ, ਕਿਸ ਤਰ੍ਹਾਂ ਵੀ ਗਿਆ ਸੀ, ਅੱਜ ਉਹ ਪ੍ਰਾਊਡ ਕਰਦਾ ਹੈ ਬੀਇੰਗ ਏ ਇੰਡੀਅਨ। ਇਹ ਭਾਗ ਗੁਰੂ ਸਾਹਿਬ ਨੇ ਮੋਦੀ ਸਾਹਿਬ ਦੇ ਹੱਥ 'ਚ ਦਿੱਤੇ ਕਿ ਅੱਜ ਦੁਨੀਆ ਦੀ ਸਭ ਨਾਲੋਂ ਤੇਜ਼ੀ ਨਾਲ ਵਧਣ ਵਾਲੀ ਅਰਥ ਵਿਵਸਥਾ, ਦੁਨੀਆ ਦੀ ਸਭ ਨਾਲੋਂ ਤੇਜ਼ੀ ਨਾਲ ਵਧਣ ਵਾਲੀ ਇਕਨੋਮੀ ਅਗਰ ਕੋਈ ਹੈ ਤੇ ਮੇਰਾ ਭਾਰਤ ਹੈ। ਅਸੀਂ 7.8 ਦੀ ਤਰੱਕੀ ਦੇ ਨਾਲ ਅੱਗੇ ਵਧ ਰਹੇ।
ਔਰ ਅਮਰੀਕਾ, ਰੂਸ, ਜਿਹੜੇ ਵਰਲਡ ਦੀਆਂ ਵੱਡੀਆਂ ਵੱਡੀਆਂ ਇਕਨੋਮੀ ਹੈ, ਜਰਮਨ, ਉਹ 2 ਦੇ ਆਸ-ਪਾਸ ਨੇ। ਮੇਰੀ ਤਰੱਕੀ ਦੀ ਗੱਡੀ ਦੀ ਰਫ਼ਤਾਰ ਹੈ 7.8 ਔਰ ਜਿਹੜੇ ਆਪਣੇ ਆਪ ਨੂੰ ਸੋ ਕਾਲਡ ਬਿਗੇਸਟ ਇਕਨੋਮੀ ਕਹਿੰਦੇ ਆ, ਉਹ ਅੱਜ 2.4, 1.9 ਇਹਦੇ ਵਿੱਚ ਚੱਲ ਰਹੇ। ਨਿਸ਼ਚਿਤ ਰੂਪ ਚ ਅਸੀਂ ਹਜੇ 5 ਟ੍ਰਿਲੀਅਨ ਦੀ ਅਰਥ ਵਿਵਸਥਾ ਨਹੀਂ ਬਣੇ, ਲੇਕਿਨ ਅਸੀਂ ਪਿਛਲੇ 4 ਸਾਲਾਂ 'ਚ 14ਵੇਂ ਤੋਂ 12ਵੇਂ, 12ਵੇਂ ਤੋਂ 7ਵੇਂ, 5ਵੇਂ ਔਰ ਹੁਣ ਚੌਥੀ ਅਰਥ ਵਿਵਸਥਾ, ਦੁਨੀਆ ਦੀ ਸਭ ਨਾਲੋਂ ਵੱਡੀ ਚੌਥੀ ਅਰਥ ਵਿਵਸਥਾ ਕੋਈ ਹੈ ਤੇ ਭਾਰਤ ਹੈ ਦੁਨੀਆ ਦੀ। ਔਰ ਬੜੀ ਜਲਦੀ ਸ਼ਾਇਦ ਅਗਲੀ ਮੀਟਿੰਗ ਅਸ਼ਵਨੀ ਜਦੋਂ ਬੁਲਾਣਗੇ, ਮੈਨੂੰ ਪੂਰਾ ਵਿਸ਼ਵਾਸ ਹੈ ਅਸੀਂ ਦੁਨੀਆ ਦੀ ਤੀਜੀ ਸਭ ਨਾਲੋਂ ਵੱਡੀ ਅਰਥ ਵਿਵਸਥਾ ਹੋਵਾਂਗੇ, ਦੁਨੀਆ ਦੀ ਤੀਜੀ। ਭਾਰਤ ਬਦਲ ਰਿਹਾ, ਬਿਲਕੁਲ ਮੈਂ ਤੁਹਾਡੇ ਨਾਲ ਸਹਿਮਤ ਹਾਂ। ਭਾਜੀ ਕਹਿੰਦੇ 8 ਘੰਟੇ ਲੱਗਦੇ ਸੀ, ਚਾਰਾਂ 'ਚ ਪਹੁੰਚੇ ਹਾਂ। ਇਨਫਰਾਸਟ੍ਰਕਚਰ 'ਚ ਅੱਜ ਹਿੰਦੁਸਤਾਨ 'ਚ ਕ੍ਰਾਂਤੀ ਹੈ। ਏਅਰਪੋਰਟਸ ਦੀ ਸਟਰੈਂਥ ਲੈ ਲਓ, ਹਸਪੀਟਲਸ ਲੈ ਲਓ, ਲੋਕਾਂ ਦੀ ਵਿਲ ਲੈ ਲਓ। ਨਿਸ਼ਚਿਤ ਉਦੋਂ ਤਰੱਕੀ ਦਾ ਮਤਲਬ ਸੀ ਕਿਸੇ ਨਾ ਕਿਸੇ ਤਰੀਕੇ ਬਾਹਰ ਜਾਣਾ। ਅੱਜ ਦੁਨੀਆ ਦੇ ਅੰਦਰ ਇੱਕ ਮਾਪਦੰਡ ਹੈ, ਤੁਸੀਂ ਗੂਗਲ 'ਚ ਪਾਓ "the world the best place for industry", ਲਿਖਿਆ ਆਏਗਾ ਇੰਡੀਆ। ਅੱਜ ਅਸੀਂ ਜਿਹੜੇ 2014 ਤੋਂ ਪਹਿਲੇ ਦੁਨੀਆ ਦੇ ਪਹਿਲੇ ਤਿੰਨ ਹਥਿਆਰ ਖਰੀਦਣ ਵਾਲੇ ਵਪਾਰੀ ਸਾਂ, ਅੱਜ ਦੁਨੀਆ ਦੇ ਪਹਿਲੇ ਚਾਰਾਂ ਦੇਸ਼ਾਂ 'ਚ ਹਥਿਆਰ ਵੇਚਣ ਵਾਲਿਆਂ 'ਚ ਹਿੰਦੁਸਤਾਨ ਪਹੁੰਚਿਆ। ਇਹ ਕੋਈ ਬਦਲ ਦਿਨ 'ਚ ਨਹੀਂ ਆਇਆ, 11 ਸਾਲਾਂ ਦੀ ਇੱਕ ਵੱਡੀ ਗਾਥਾ ਹੈ। ਮੈਂ ਤੇ ਤੁਹਾਨੂੰ ਬੇਨਤੀ ਕਰਾਂਗਾ ਸੁਭਾਸ਼ ਜੀ ਨੂੰ, ਮੈਂ ਡਿਜੀਟਲ ਭੇਜ ਦਿਆਂਗਾ ਤੁਹਾਨੂੰ, ਤੁਸੀਂ ਡਿਜੀਟਲ ਇਹਨਾਂ ਸਾਰਿਆਂ ਨੂੰ ਭੇਜੋ, ਤੁਹਾਨੂੰ ਪਤਾ ਲੱਗੇ ਕਿ ਤੁਹਾਡਾ ਵਿਹੜਾ, ਤੁਹਾਡਾ ਘਰ, ਤੁਹਾਡੀ ਮਾਤਰ ਭੂਮੀ, ਤੁਹਾਡਾ ਘਰ ਤਰੱਕੀ ਕਰ ਰਿਹਾ। ਮੈਂ ਇਸ ਗੱਲ ਨਾਲ ਵੀ ਸਹਿਮਤ ਹਾਂ ਕਿ ਤਰੱਕੀ ਦੀ ਰਫ਼ਤਾਰ 'ਚ ਮਨਪ੍ਰੀਤ ਭਾਜੀ ਨੇ ਬੜੀ ਅੱਛੀ ਗੱਲ ਕਹੀ, ਪੰਜਾਬ ਪਿੱਛੇ ਰਹਿ ਗਿਆ। ਚਾਰ ਸੈਕਟਰ ਤਰੱਕੀ ਦੇ ਨੇ ਜਿਨ੍ਹਾਂ ਨਾਲ ਇਕਨੋਮੀ ਕੰਟਰੀ ਦੀ ਖੜੀ ਹੁੰਦੀ। ਪਹਿਲਾ ਹੈ ਫਾਰਮਿੰਗ, ਦੂਜਾ ਸੈਕਟਰ ਹੈ ਇੰਡਸਟਰੀ, ਤੀਜਾ ਸੈਕਟਰ ਹੈ ਕਾਮਰਸ, ਚੌਥਾ ਸੈਕਟਰ ਹੈ ਸਰਵਿਸ। ਅੱਜ ਪੰਜਾਬ ਇਹਨਾਂ ਚਾਰਾਂ ਸੈਕਟਰਾਂ 'ਚ ਕ੍ਰਾਈਸਿਸ 'ਚ ਹੈ ਔਰ ਕ੍ਰਾਈਸਿਸ 'ਚ ਲਿਆਉਣ ਦੇ ਪਿੱਛੇ ਸਾਡੀ ਪੋਲੀਟੀਕਲ ਜਿਹੜੀ ਲੀਡਰਸ਼ਿਪ ਹੈ, ਉਹ ਬਹੁਤ ਵੱਡਾ ਉਹਦਾ ਕਾਰਨ ਹੈ। ਮੈਂ ਕਾਲੀਆ ਸਾਹਿਬ ਨੂੰ ਕਿਹਾ, ਮੈਂ ਕਿਹਾ ਤੁਸੀਂ ਗੱਲ ਕਰਨੀ, ਉਹਨਾਂ ਨੇ ਨਹੀਂ ਕੀਤੀ, ਸਮਾਂ ਵੀ ਘੱਟ ਸੀ। ਪੰਜਾਬ ਦੇ ਅੰਦਰ ਇੰਡਸਟਰੀਅਲ ਮੀਟ ਲਾਸਟ ਕਦੋਂ ਹੋਈ ਸੀ? ਅਸੀਂ ਨੈਸ਼ਨਲੀ, ਇੰਟਰਨੈਸ਼ਨਲੀ ਕਦੋਂ ਕਿਹਾ, ਵੀਰ ਆ ਯਾਰ ਇੱਥੇ ਇੰਡਸਟਰੀ ਲਾ, ਤੇਰੀ ਰਾਖੀ ਵੀ ਕਰਾਂਗੇ, ਤੇਰੇ ਪੈਸੇ ਨੂੰ ਦੂਣਾ ਵੀ ਕਰਾਂਗੇ?
ਲਾਸਟ ਕਦੋਂ ਹੋਈ ਸੀ? ਜੇ ਹੋਈ ਸੀ ਤੇ ਕਿਆ ਐਜ਼ ਅ ਸਟੇਟ ਅਸੀਂ ਕਮਿਟ ਕਰ ਪਾਏ? ਜੇ ਕਮਿਟ ਕਰ ਪਾਏ ਤਾਂ ਕਿਆ ਉਸ ਕਮਿਟਮੈਂਟ ਤੇ ਖਰੇ ਉਤਰ ਪਾਏ? ਲਾਸਟ ਇੰਡਸਟਰੀਅਲ SYZ Punjab ਚ ਕਦੋਂ ਬਣਿਆ? ਇਹ ਬੀਇੰਗ ਏ ਪੰਜਾਬੀ, ਮੈਂ ਦੁਨੀਆ ਦੇ ਜਿੱਥੇ ਮਰਜ਼ੀ ਚੱਲ ਜਾਵਾਂ, ਹਿੰਦੁਸਤਾਨ ਦੀ ਪੋਲਿਟਿਕਸ ਚੱਲ ਜਾਵਾਂ, ਵਰਲਡ ਟੂਰ ਤੇ ਚੱਲ ਜਾਵਾਂ, ਲੇਕਿਨ ਇੱਥੇ ਟੀਸ ਵੱਜਦੀ ਹੈ, ਟੀਸ। ਮੇਰੇ ਵੀਰ ਜੀ ਨੇ ਕਿਹਾ ਕਿ ਮੈਂ ਗੁਜਰਾਤ ਗਿਆ ਤੇ ਮੈਂ ਮੁੱਖ ਮੰਤਰੀ ਸਾਹਿਬ ਸੀ ਉਸ ਵੇਲੇ ਮੋਦੀ ਸਾਹਿਬ, ਮੈਂ ਆਸ਼ੀਰਵਾਦ ਦੇ ਕੇ ਆਇਆ। ਮੈਂ ਲਗਭਗ ਹਰ 5 ਸਾਲ ਬਾਅਦ ਗੁਜਰਾਤ 'ਚ ਲੌਂਗ ਟਰੈਵਲ ਕਰਨਾ ਪੋਲੀਟੀਕਲੀ। ਮੈਨੂੰ ਅੱਜ ਤੱਕ ਜਿਹੜੀ ਰੋਡ ਤੋਂ ਮੈਂ ਗਿਆ, ਅਗਲੀ ਵਾਰੀ ਉਹ ਰੋਡ ਦਾ ਨਕਸ਼ਾ ਬਦਲਦਾ ਦਿਖਿਆ, ਪਲੈਨਿੰਗ ਬਦਲਦੀ ਦਿਸੀ। ਔਰ ਕਿਸ ਤਰ੍ਹਾਂ ਹਰ ਸਾਲ ਜਦੋਂ ਕੇਂਦਰ ਦੇ ਅੰਦਰ ਕਾਂਗਰਸ ਦੀ ਸਰਕਾਰ ਸੀ, ਜਿਹੜੀ ਕੋਸ਼ਿਸ਼ ਕਰਦੀ ਸੀ ਕਿ ਗੁਜਰਾਤ ਤਰੱਕੀ ਨਾ ਕਰੇ, ਉਹਨਾਂ ਵਿਪਰੀਤ ਪ੍ਰਸਥਿਤੀਆਂ 'ਚ ਪ੍ਰਧਾਨ ਮੰਤਰੀ ਮੋਦੀ ਜੀ ਨੇ ਹਰ ਸਾਲ ਉੱਥੇ ਇੰਡਸਟਰੀਅਲ ਮੀਟ ਕੀਤੀ ਔਰ 2 ਲੱਖ ਕਰੋੜ, 4 ਲੱਖ ਕਰੋੜ, 5 ਲੱਖ ਕਰੋੜ ਇਨਵੈਸਟਮੈਂਟ ਲਿਆਂਦਾ ਗੁਜਰਾਤ ਦੇ ਅੰਦਰ। ਅੱਜ ਉਹ ਇਨਵੈਸਟਮੈਂਟ ਜਿਹੜਾ NRIs ਜਾਂ ਬਾਹਰ ਦੇ ਜਿਹੜੇ ਗੁਜਰਾਤੀ ਸੀ, ਉਹਨਾਂ ਦੀ ਇਨਵੈਸਟਮੈਂਟ ਅੱਜ ਦਿਸ ਰਹੀ। ਸੋ ਮੈਂ ਤੁਹਾਡੇ ਅੱਗੇ ਬੇਨਤੀ ਕਰਨਾ, ਸਮਾਂ ਘੱਟ ਹੈ, ਤੁਹਾਡਾ ਦਰਦ ਦਵਾ ਬਣੇ। ਤੁਹਾਡਾ ਜਿਹੜਾ ਦਰਦ ਹੈ ਉਹ ਦਵਾ ਬਣੇ ਔਰ ਐਸੇ ਪੰਜਾਬ 'ਚ ਅੱਛੀ ਲੀਡਰਸ਼ਿਪ ਲੈ ਕੇ ਆਓ। ਮੌਕਾ ਆ ਗਿਆ, ਅੱਜ ਤੋਂ 1 ਸਾਲ ਦੇ ਅੰਦਰ ਅੰਦਰ ਪੰਜਾਬ 'ਚ ਇਲੈਕਸ਼ਨ ਹੈ ਔਰ ਬੀਇੰਗ ਏ ਪੰਜਾਬੀ ਤੁਹਾਨੂੰ ਮੈਂ ਬੇਨਤੀ ਕਰਾਂਗਾ, ਡਿਸਾਈਸਿਵ, ਡਾਇਨਮਿਕ ਡਿਸੀਜਨ ਲੈਣ ਵਾਲੀ ਸਰਕਾਰ। ਔਰ ਮੇਰੇ ਇੱਕ ਵੀਰ ਨੇ ਬਹੁਤ ਅੱਛੀ ਗੱਲ ਕਹੀ ਕਿ ਡਬਲ ਇੰਜਨ ਦੀ ਸਰਕਾਰ ਚਾਹੀਦੀ। ਸੱਚਮੁੱਚ ਮੇਰਾ ਪੰਜਾਬ, ਮੇਰੀ ਜ਼ਮੀਨ, ਮੇਰੀ ਮਾਤਰ ਭੂਮੀ ਅੱਜ ਫਾਈਨੈਂਸ਼ੀਅਲ ਡੈਫਿਸਿਟ 'ਚ ਹੈ। ਅੱਜ ਮੰਨ ਲਓ ਸਟੇਟ ਦੇ ਮੁੱਖ ਮੰਤਰੀ ਨੂੰ 5000 ਰੁਪਇਆ ਵੀ ਖਰਚਣਾ ਹੋਵੇ ਤੇ ਉਹਨੂੰ ਕਰਜ਼ਾ ਲੈ ਕੇ, 5000, it is very small amount. ਅਗਰ ਤੁਹਾਨੂੰ ਮੈਂ ਥੋੜਾ ਦੇਖਿਆ ਨਹੀਂ, ਅਗਰ ਪੰਜਾਬ ਦਾ ਟੋਟਲ 100 ਰੁਪਇਆ ਅਸੀਂ ਕਮਾਉਂਦੇ ਆ ਨਾ, 100 ਰੁਪਇਆ ਐਜ਼ ਅ ਸਟੇਟ, ਤੇ ਇਨਵੈਸਟਮੈਂਟ ਸਟੇਟ ਚਲਾਉਣ ਵਾਸਤੇ, ਕੋਈ ਇਨਫਰਾਸਟ੍ਰਕਚਰ ਕ੍ਰੀਏਟ ਕਰਨ ਵਾਸਤੇ 1 ਰੁਪਿਆ ਵੀ ਨਹੀਂ ਹੈਗਾ। ਅਸੀਂ ਪਿਛਲੇ 4 ਸਾਲਾਂ 'ਚ 1 ਲੱਖ ਕਰੋੜ ਰੁਪਏ ਦਾ ਕਰਜ਼ਾ ਲਿੱਤਾ। ਉਹ ਵੀ ਭਾਜੀ 1 ਲੱਖ ਕਰੋੜ। ਇਹ ਤੇ ਭਰਾ ਚਲੇ ਗਏ, ਲੇਕਿਨ ਇਹਨਾਂ ਦੇ ਜਿਹੜੇ ਸ਼ਰੀਕ, ਚਾਚਿਆਂ ਦੇ ਮੁੰਡੇ, ਭਰਾ, ਉਹਨਾਂ ਦੇ ਘਰ ਦੇ ਨਿਆਣੇ ਵੀ ਔਰ ਪੈਦਾ ਹੋਣ ਵਾਲੇ ਨਿਆਣੇ ਵੀ ਗਿਰਵੀ ਨੇ। 1 ਲੱਖ ਕਰੋੜ, 4 ਲੱਖ ਕਰੋੜ ਰੁਪਏ, ਐਡਾ ਜਿਹਾ ਸਾਡਾ ਸੂਬਾ ਹੈ, ਸਾਡੇ ਤੇ ਕਰਜ਼ਾ ਹੈ। ਮੈਂ ਕਹਿੰਦਾ ਕਰਜ਼ਾ ਲੈਣਾ ਚਾਹੀਦਾ, ਡੈਮ ਬਣਾਉਣਾ ਹੈ, ਕਰਜ਼ਾ ਲੈ ਲੈਂਦੇ। ਕੋਈ ਵੱਡੀ ਇੰਡਸਟਰੀ ਲਾ ਰਹੇ ਹਾਂ, ਕਰਜ਼ਾ ਲੈ ਲੈਂਦੇ ਹਾਂ। ਫਾਰਮਿੰਗ ਸੈਕਟਰ 'ਚ ਰੈਵੋਲੂਸ਼ਨ ਲਿਆਉਣਾ ਹੈ, ਉਸ ਰੈਵੋਲੂਸ਼ਨ ਵਾਸਤੇ ਕਰਜ਼ਾ ਲੈ ਲੈਂਦੇ। ਲੇਕਿਨ ਅਸੀਂ ਕਰਜ਼ ਕਿਸ ਪਿੱਛੇ ਲੈ ਰਹੇ ਹਾਂ? ਪੁਰਾਣੇ ਕਰਜ਼ੇ ਦੀ ਅਦਾਇਗੀ ਦੀ, ਵਿਆਜ ਦੀ ਅਦਾਇਗੀ ਕਰਨ ਵਾਸਤੇ।
ਯਾਨੀ ਕਰਜ਼ੇ ਨੂੰ ਕਰਜ਼ੇ ਨਾਲ ਲਾਹਿਆ ਜਾ ਰਿਹਾ ਹੈ ਔਰ ਪੰਜਾਬ ਨੂੰ ਕਰਜ਼ੇ ਤੇ ਕਰਜ਼ ਚੜਾਇਆ ਜਾ ਰਿਹਾ ਹੈ। ਔਰ ਸਟੇਟ ਦੀ ਲੀਡਰਸ਼ਿਪ ਦੇ ਦਿਮਾਗ 'ਚ ਨਾ ਪਾਲਿਸੀ ਹੈ। ਜੋ ਅਸੀਂ ਪੈਦਾ ਕਰ ਰਹੇ ਹਾਂ, ਆਪਣਾ ਪਾਣੀ ਕੱਢ ਕੱਢ ਟ੍ਰੇਨਾਂ 'ਚ ਭਰ ਕੇ ਪੂਰੀ ਦੁਨੀਆ 'ਚ ਭੇਜ ਰਹੇ ਹਾਂ ਔਰ ਆਪਣੀ ਜ਼ਮੀਨ ਪਾਣੀ ਤੋਂ ਬਿਨਾਂ ਕਰ ਰਹੇ ਹਾਂ। ਫਾਰਮਿੰਗ ਨਾਲ ਇੰਡਸਟਰੀ ਨਹੀਂ ਜੁੜਦੀ। ਅਗਰ ਪੰਜਾਬ 'ਚ ਕੋਈ ਦੋ ਇੰਡਸਟਰੀ ਸਟੇਟ, ਦੋ ਇੰਡਸਟਰੀਅਲ ਸ਼ਹਿਰ ਨੇ, ਗੋਬਿੰਦਗੜ੍ਹ ਹੈ ਤੇ 1 ਕਿਲੋ ਲੋਹਾ, 1 ਕਿਲੋ ਲੋਹਾ ਪੰਜਾਬ ਦੀ ਜ਼ਮੀਨ ਦੇ ਥੱਲੇ ਨਹੀਂ ਹੈਗਾ ਤੇ ਅਸੀਂ ਲੋਹੇ ਦੀ ਇੰਡਸਟਰੀ ਚਲਾਉਂਦੇ ਹਾਂ। ਦੂਜੀ ਇੰਡਸਟਰੀ ਅਸੀਂ ਚਲਾਉਂਦੇ ਹਾਂ ਕੱਪੜੇ ਦੀ। ਕਿਤੇ ਥੋੜੀ ਕਪਾਹ ਪੈਦਾ ਹੁੰਦੀ ਸੀ, ਹੁਣ ਤੇ ਉਹ ਵੀ ਨਹੀਂ ਹੁੰਦੀ। ਉੱਨ ਜਿਹੜੀ ਹੈ ਅਸੀਂ ਹਿਮਾਚਲ ਤੋਂ ਤੇ ਜੰਮੂ ਕਸ਼ਮੀਰ ਤੋਂ ਮੰਗਾਉਂਦੇ ਹਾਂ। ਧਾਗਾ ਸਾਡੇ ਕੋਲ ਹੈਗਾ ਨਹੀਂ, ਕਪਾਹ ਸਾਡੇ ਕੋਲ ਹੈਗੀ ਨਹੀਂ, ਅਸੀਂ ਨਿਰਭਰ ਹਾਂ ਨਾਲ ਦੀਆਂ ਸਟੇਟਾਂ ਤੇ। ਤੀਜੀ ਇੰਡਸਟਰੀ ਹੈ ਸਪੋਰਟਸ ਗੁੱਡਸ ਜਲੰਧਰ, ਇਹ ਲੁਧਿਆਣਾ, ਗੋਬਿੰਦਗੜ੍ਹ ਤੇ ਜਲੰਧਰ। ਇੱਕ ਵੀ ਪੇੜ ਨਹੀਂ ਹੈਗਾ ਜਿਹਦੇ ਨਾਲ ਬੈਟ ਬਣ ਸਕੇ, ਲੇਕਿਨ ਇੰਡਸਟਰੀ ਅਸੀਂ ਚਲਾ ਰਹੇ ਹਾਂ। ਜੋ ਚੀਜ਼ ਅਸੀਂ ਪੈਦਾ ਕਰਨੇ ਆ, ਉਹਦੇ ਨਾਲ ਇੰਡਸਟਰੀ ਨਹੀਂ ਜੁੜੀ, ਜਿਹੜੀ ਇੰਡਸਟਰੀ ਹੈ ਉਹ ਪੈਦਾਵਾਰ ਨਾਲ ਜੁੜੀ ਨਹੀਂ। ਔਰ ਜਿਹੜੀ ਅਸੀਂ ਕਾਮਰਸ ਕਰ ਰਹੇ ਹਾਂ, ਅਸੀਂ ਕੀ ਕਰ ਰਹੇ ਹਾਂ? ਸਮਾਨ ਬਣ ਰਿਹਾ ਜੰਮੂ ਕਸ਼ਮੀਰ 'ਚ, ਔਰ ਈ ਕਾਮਰਸ ਕਰ ਰਹੇ ਹਾਂ। ਅਸੀਂ ਕਾਮਰਸ ਕਿਹਦੀ ਕਰ ਰਹੇ ਹਾਂ ਕਿ ਸਮਾਨ ਬਣਿਆ ਬੱਦੀ 'ਚ ਔਰ ਅਸੀਂ ਕਾਮਰਸ ਕਰ ਰਹੇ ਹਾਂ, ਵਪਾਰ ਕਰ ਰਹੇ ਹਾਂ। ਸਰਵਿਸ ਸੈਕਟਰ ਦਾ ਇਹ ਮੇਰੇ ਵੀਰ ਜੀ ਨੇ ਗੱਲ ਕਹੀ, ਕਿੱਥੇ ਚਲੇ ਗਏ ਭਾਜੀ, ਇੱਥੇ ਬੈਠੇ ਸੀ, ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਨੌਕਰੀਆਂ ਹੈਗੀਆਂ, ਰੋਜ਼ਗਾਰ ਦੇ ਸਾਧਨ ਹੈਗੇ ਆ। ਔਰ ਪੰਜਾਬੀ ਟੰਗ ਜਿਹੜੀ ਹੈ, ਜਿਹੜੀ ਮੈਂ ਬੋਲ ਰਿਹਾ, ਜਿਹੜੀ ਤੁਸੀਂ ਬੋਲਦੇ ਹੋ, ਇਹ ਉਹ ਭਾਸ਼ਾ, ਉਹ ਲੈਂਗੁਏਜ, ਉਹ ਜ਼ਬਾਨ ਹੈ ਜਿਹੜੀ ਅੰਗਰੇਜ਼ੀ ਸਭ ਨਾਲੋਂ ਜਲਦੀ ਸਿੱਖਦੀ ਵੀ ਹੈ ਔਰ ਅੰਗਰੇਜ਼ੀ ਨੂੰ ਉਸ ਭਾਸ਼ਾ 'ਚ ਬੋਲਣ ਵਾਸਤੇ ਬੈਸਟ ਜ਼ਬਾਨ ਹੈ। ਲੇਕਿਨ ਸਾਡੇ ਬੱਚਿਆਂ ਕੋਲ ਉਹ ਕੰਨ ਚੜਾ ਕੇ ਟੂਟੀ ਤੇ ਮੋਹਾਲੀ 'ਚ ਕੰਮ ਕਰਨ ਵਾਸਤੇ ਸਾਡੇ ਕੋਲ ਬੱਚਿਆਂ ਕੋਲ ਸਕੋਪ ਨਹੀਂ। ਸਰਵਿਸ ਸੈਕਟਰ ਜਿਹੜਾ ਪਿਛਲੇ 30 40 ਸਾਲਾਂ 'ਚ ਬਣਿਆ ਸੀ, ਉਹ ਅੱਜ ਉਜੜ ਗਿਆ। ਪੰਚਕੂਲੇ ਹੈਗਾ, ਮੋਹਾਲੀ ਨਹੀਂ ਹੈਗਾ। ਇੱਕ ਚੰਡੀਗੜ੍ਹ ਦਾ ਸੱਜਾ ਪਾਸਾ, ਇੱਕ ਚੰਡੀਗੜ੍ਹ ਦਾ ਖੱਬਾ ਪਾਸਾ। ਸੱਜਾ ਪਾਸਾ ਭੁੱਖਾ, ਖੱਬਾ ਪਾਸਾ ਚੱਲ ਰਿਹਾ। ਫਾਰਮਿੰਗ, ਇੱਕ ਜ਼ਮੀਨ ਦੇ ਟੁਕੜੇ ਤੇ ਦੋ ਸਟੇਟਾਂ ਬਣੀਆਂ। ਇੱਕ ਦਾ ਤੁਸੀਂ ਪੜਿਆ ਹਰਿਆਣਾ, ਉਹਦੀ ਤਰੱਕੀ ਤੁਸੀਂ ਦੇਖੀ। ਇੱਕ ਮੈਂ ਵਾਂ, ਉਹਦੇ ਮੇਰੇ ਚੋਂ ਨਿਕਲ ਕੇ ਹਰਿਆਣਾ ਬਣਿਆ। ਉੱਥੇ ਫਾਰਮਿੰਗ ਵੀ ਵੱਧ ਰਹੀ ਹੈ, ਉੱਥੇ ਇੰਡਸਟਰੀ ਵੀ ਵੱਧ ਰਹੀ ਹੈ, ਉੱਥੇ ਸਰਵਿਸ ਸੈਕਟਰ ਵੀ ਵੱਧ ਰਿਹਾ। ਐਸੀ ਛੇ ਸਰਕਾਰ ਅੱਛੀ ਆਣੀ ਬਹੁਤ ਜ਼ਰੂਰੀ ਹੈ ਔਰ ਮੌਕਾ ਸਾਡੇ ਕੋਲ ਆ ਗਿਆ। ਔਰ ਡਬਲ ਇੰਜਨ ਦੀ ਸਰਕਾਰ ਬਣੇ ਪੰਜਾਬ ਦੇ ਅੰਦਰ, ਨਰਿੰਦਰ ਮੋਦੀ ਜੀ ਦੇ ਆਸ਼ੀਰਵਾਦ ਵਾਲੀ, ਉਹਨਾਂ ਦੀ ਡਿਵੈਲਪਮੈਂਟ ਓਰੀਐਂਟਡ, ਸਬਕਾ ਸਾਥ ਸਬਕਾ ਵਿਕਾਸ ਵਿਜ਼ਨ ਵਾਲੀ ਸਰਕਾਰ ਬਣੇ। ਔਰ ਐਸੇ ਮੈਂ ਤੁਹਾਡੇ ਕੋਲੋਂ ਆਸ਼ੀਰਵਾਦ ਮੰਗਣਾ, ਸ਼ੁਭ ਕਾਮਨਾਵਾਂ ਮੰਗਣਾ। ਔਰ ਮੈਂ ਤੁਹਾਨੂੰ ਇੱਕ ਹੋਰ ਬੇਨਤੀ ਕਰਨਾ, ਤੁਹਾਡੇ ਚ ਕੁਝ ਲੋਕਾਂ ਨੇ ਗੁਜਰਾਤ ਦਾ ਜ਼ਿਕਰ ਕੀਤਾ। ਮੈਂ ਵੈਸੇ ਅਧਿਕ੍ਰਿਤ ਨਹੀਂ, ਮੇਰਾ ਪਾਰਟੀ ਦਾ ਪ੍ਰਧਾਨ ਅਧਿਕ੍ਰਿਤ ਹੈ। ਇੱਥੇ ਤਿੰਨ ਪੁਰਾਣੇ ਪ੍ਰਧਾਨ ਬੈਠੇ ਨੇ, ਪਾਰਲੀਮੈਂਟਰੀ ਬੋਰਡ ਦੇ ਮੈਂਬਰ ਬੈਠੇ ਨੇ, ਲੇਕਿਨ ਮੈਂ ਤੁਹਾਨੂੰ ਗਰੰਟੀ ਦੇਣਾ, ਜੋ ਅਧਿਕਾਰ NRIs ਨੂੰ ਗੁਜਰਾਤ 'ਚ ਨੇ, ਭਾਰਤੀ ਜਨਤਾ ਪਾਰਟੀ ਦੀ ਪੰਜਾਬ 'ਚ ਸਰਕਾਰ ਬਣੇਗੀ, ਉਹੋ ਹੀ ਅਧਿਕਾਰ ਪੰਜਾਬੀ NRIs ਨੂੰ ਪੰਜਾਬ 'ਚ ਹੋਣਗੇ।
ਦੂਜੀ ਮੈਂ ਤੁਹਾਨੂੰ ਕਮਿਟਮੈਂਟ ਕਰਨਾ, ਤੁਸੀਂ ਪੈਸਾ ਲਾਣਾ, ਸਾਡੀ ਸਰਕਾਰ ਬਣੇਗੀ। ਤੁਸੀਂ ਤਿੰਨ ਵਾਰੀ ਤਿੰਨ ਲੋਕਾਂ ਨੇ ਸੁਰੱਖਿਆ ਦੀ ਗੱਲ ਕੀਤੀ, ਸੁਰੱਖਿਆ ਗੈਂਗਸਟਰਾਂ ਤੋਂ, ਸੁਰੱਖਿਆ ਤੁਹਾਡੀ ਤਰੱਕੀ ਦੀ ਔਰ ਸੁਰੱਖਿਆ ਤੁਹਾਡੇ ਪੈਸੇ ਦੇ ਡਬਲ ਹੋਣ ਦੀ ਸਾਡੀ ਸਰਕਾਰ ਦੇਗੀ। ਅਸੀਂ ਮਾਹੌਲ ਬਣਾਵਾਂਗੇ। ਅੱਜ ਇਸ ਡਿਪਰੈਸ਼ਨ 'ਚ ਸਟੇਟ ਚੱਲ ਰਹੀ, ਡਿਪਰੈਸ਼ਨ 'ਚ, ਉਸ ਡਿਪਰੈਸ਼ਨ ਤੋਂ ਕੱਢਣ ਦਾ ਕੰਮ ਵੀ ਕਰਾਂਗੇ। ਔਰ ਮੈਂ ਤੁਹਾਨੂੰ ਵਾਅਦਾ ਕਰਨਾ, ਪੰਜਾਬ, ਮਾਫੀ ਚਾਹਨਾ, ਦਰਦ ਹੈ, ਅੱਖਾਂ 'ਚ ਅਥਰੂ ਨੇ, ਪਿੱਛੇ ਨੂੰ ਤੁਰ ਪਿਆ। ਨੰਬਰ ਚੈੱਕ ਕਰਦਾ, ਪਿਛਲੇ ਸਾਲ 14ਵੇਂ ਸੇ ਤੇ ਹਾਂ ਅੱਜ ਕਿਰੇ 12ਵੇਂ ਤੇ ਆਏ ਆ, 16ਵੇਂ ਤੇ ਪਹੁੰਚ ਗਏ ਆ। ਪਰ ਕੈਪੀਟਾ ਇਨਕਮ 'ਚ ਵੀ, ਪਰ ਕੈਪੀਟਾ ਐਕਸਪੈਂਸ 'ਚ ਵੀ, ਪ੍ਰੋਡਕਸ਼ਨ 'ਚ ਵੀ। ਅੱਜ ਪੰਜਾਬ ਦੇ ਵਿੱਚ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਗੁਰਦਾਸਪੁਰ, ਜਿੱਥੇ ਹਰ ਖੇਤ ਕਣਕ ਪੈਦਾ ਕਰਦਾ ਹੈ, ਉੱਥੇ ਮੱਧ ਪ੍ਰਦੇਸ਼ ਦਾ ਆਟਾ ਵਿਕਣ ਡਿਆ। ਅੱਜ ਉੱਤਰਾਖੰਡ ਦਾ ਚੌਲ ਵਿਕਣ ਡਿਆ। ਉਹ ਪੰਜਾਬ ਜਿਹੜੀ ਸਾਰੀ ਦੁਨੀਆ ਦੀ ਟੋਕਰੀ ਗਿਣੀ ਜਾਂਦੀ ਸੀ ਅਨਾਜ ਦੀ, ਅੱਜ ਉੱਥੇ ਬਾਹਰੋਂ ਆ ਕੇ ਚੀਜ਼ਾਂ ਵਿਕਣ ਡਈਆਂ। ਕੁਆਂਟੀਟੀ ਐਂਡ ਕੁਆਲਿਟੀ ਅਸੀਂ ਡਿਫਰੈਂਸ ਹੀ ਨਹੀਂ ਕਰ ਪਾਏ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ, ਔਰ ਜੋ ਤੁਸੀਂ ਗੱਲਾਂ ਕਹੀਆਂ, ਮੈਂ 13 ਦੇ 13 ਪੁਆਇੰਟ ਸੁਭਾਸ਼ ਜੀ ਨੂੰ ਵੀ ਭੇਜੇ ਹੈ ਔਰ ਆਪਣੀ ਟੀਮ ਨੂੰ ਵੀ ਭੇਜੇ। ਮੈਂ ਇੱਕ ਇੱਕ ਪੁਆਇੰਟ ਨੋਟ ਕੀਤਾ। ਤੁਸੀਂ ਬਿਲਕੁਲ ਠੀਕ ਹੋ, ਸਕਿਲਡ ਲੇਬਰ ਔਰ ਜਿਹੜੀ ਸਕਿੱਲ ਸਾਡੇ 'ਚ ਹੈ, ਉਹ ਸਕਿੱਲ ਦਾ ਅਸੀਂ ਵਿਕਾਸ ਕਰ ਪਾਈਏ। ਜੇ ਪੰਜਾਬੀ ਜਾ ਕੇ ਸਿਰੀ 'ਚ, ਨਿਊਯਾਰਕ 'ਚ, ਨਿਊ ਜਰਸੀ 'ਚ ਉੱਥੇ ਕਾਮਯਾਬ ਹੋ ਸਕਦਾ ਤੇ ਇੱਥੇ ਕਿਉਂ ਨਹੀਂ ਹੋ ਸਕਦਾ? ਇਹ ਪ੍ਰਸ਼ਨ ਆਪਣੇ ਮਨ 'ਚ ਲੈ ਕੇ ਮੈਂ ਕਈ ਵਾਰੀ ਰਾਤ ਨੂੰ ਜਾਗਦਾ ਤੇ ਤੁਹਾਨੂੰ ਵੀ ਬੇਨਤੀ ਕਰਨਾ, ਆਓ ਪੰਜਾਬ ਦੇ ਅੰਦਰ ਪਰਿਵਰਤਨ ਲੈ ਕੇ ਆਈਏ। ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਕਮਿਟਡ ਜੇ, ਮੈਂ ਕਮਿਟਮੈਂਟ ਦੀ ਗੱਲ ਕਰ ਰਿਹਾ, ਜੇ ਰੋਡ ਇਨਫਰਾਸਟ੍ਰਕਚਰ ਪੂਰੇ ਦੇਸ਼ 'ਚ ਤਰੱਕੀ ਕਰ ਰਿਹਾ, ਪੰਜਾਬ ਸਰਕਾਰ, ਅੱਜ ਮੈਂ ਗਰੰਟੀ ਨਾਲ ਕਹਿ ਰਿਹਾ, ਇੱਕ ਇੱਟ ਦਿਖਾ ਦਿਓ। ਅੱਜ ਅਗਰ ਪੰਜਾਬ 'ਚ ਕਰੇ ਇੱਟ ਵੀ ਲੱਗਦੀ ਹੋਏਗੀ ਤਾਂ ਉਸ ਮਜ਼ਦੂਰ ਨੂੰ ਪੁੱਛਣਾ, ਉਹ ਕਹੇਗਾ ਇਹ ਕੇਂਦਰ ਦਾ ਪੈਸਾ ਹੈ। ਜੇ ਗਰੀਬ ਨੂੰ ਘਰ ਮਿਲ ਰਿਹਾ ਤੇ ਪੈਸਾ ਕੇਂਦਰ ਦਾ ਹੈ। ਪੰਜਾਬ ਮੇਰਾ ਪੰਜਾਬ, ਅੱਜ 1 ਕਰੋੜ 42 ਲੱਖ ਪੰਜਾਬੀਆਂ ਦੇ ਘਰ ਮੋਦੀ ਸਾਹਿਬ ਅਨਾਜ ਫ੍ਰੀ ਭੇਜ ਰਿਹਾ ਹੈ। ਉਹ ਪੰਜਾਬ ਜਿਹੜਾ ਲੰਗਰ ਖਵਾਉਣ ਚ ਦੁਨੀਆ 'ਚ ਮਸ਼ਹੂਰ ਹੈ। 1 ਕਰੋੜ 42 ਲੱਖ। ਰੋਂਗਟੇ ਖੜੇ ਹੋ ਜਾਂਦੇ, ਵਾਲ ਖੜੇ ਹੋ ਜਾਂਦੇ ਕਿ ਪੰਜਾਬ ਦੇ ਅੰਦਰ ਮੋਦੀ ਸਾਹਿਬ ਐਸਸੀ ਭਾਈਚਾਰੇ ਦੇ ਬੱਚੇ ਵਾਸਤੇ ਸਕਾਲਰਸ਼ਿਪ ਭੇਜ ਰਿਹਾ ਹੈ ਤੇ ਸਟੇਟ ਗਵਰਨਮੈਂਟ ਉਹਨੂੰ ਖਾ ਰਹੀ ਹੈ। ਮੋਦੀ ਸਾਹਿਬ ਮਿਨੋਰਟੀ ਬੱਚਿਆਂ ਦੀ ਤਰੱਕੀ ਵਾਸਤੇ ਪੈਸਾ ਭੇਜ ਰਹੀ ਹੈ, ਸਟੇਟ ਗਵਰਨਮੈਂਟ ਖਾ ਰਹੀ ਹੈ। ਪੰਜਾਬ ਦੇ ਅੰਦਰ, ਪਿੰਡ ਦੇ ਅੰਦਰ ਰੋਜ਼ਗਾਰ ਦੇ ਸਾਧਨ ਘਟ ਗਏ।
ਸਰਕਾਰ ਨੇ ਕਿਹਾ 100 ਦਿਨ ਦੇ ਸਾਧਨ ਦਿਆਂਗੇ, ਅਸੀਂ ਪੰਜਾਬੀ 22 ਦਿਨ ਵੀ ਨਹੀਂ ਕਰ ਪਾ ਰਹੇ, ਤੇ ਮੋਦੀ ਸਾਹਿਬ ਨੇ 125 ਦਿਨ ਦੀ ਯੋਜਨਾ ਬਣਾ ਕੇ ਭੇਜੀ ਤੇ ਅਸੀਂ ਪੰਜਾਬ 'ਚ ਰੋਂਗ ਨੈਰੇਟਿਵ ਚਲਾ ਕੇ ਉਹਨੂੰ ਪਿੱਛੇ ਸੁੱਟ ਰਹੇ। ਅੱਜ ਫਾਰਮਿੰਗ ਸੈਕਟਰ ਦੇ ਅੰਦਰ ਜਿਹੜਾ ਸਮਝੌਤਾ, ਤਿੰਨ ਸਮਝੌਤੇ, ਬੀਇੰਗ ਏ ਪੰਜਾਬੀ ਮੇਰੇ ਵਾਸਤੇ ਪ੍ਰਾਊਡ ਦੀ ਗੱਲ ਹੈ। ਤਿੰਨ ਸਮਝੌਤੇ ਹੋਏ ਹੈ। ਇੱਕ ਯੂਐਸ ਦੇ ਨਾਲ ਸਾਡੀ ਡੀਲ ਹੋਈ ਹੈ, 30 ਟ੍ਰਿਲੀਅਨ ਦੀ ਅਰਥ ਵਿਵਸਥਾ ਹੈ, ਔਰ ਚੋਂ ਕਈ ਲੋਕ ਇੱਥੇ ਬੈਠੇ। ਅਸੀਂ 5 ਤੇ ਪਹੁੰਚਣਾ। ਮੇਰੇ ਮਨਪ੍ਰੀਤ ਭਾਜੀ ਦੇ ਮੂੰਹ 'ਚ ਰਸਗੁੱਲੇ, ਘਿਓ ਸ਼ੱਕਰ, ਸਾਲ ਘਟੇਗਾ ਭਾਜੀ, ਬਸ 7 ਆਵਾਂਗੇ, 10 ਨਹੀਂ ਲੱਗਣ ਦਿਆਂਗੇ, 7 ਸਾਲਾਂ 'ਚ 7 ਟ੍ਰਿਲੀਅਨ ਦੀ ਅਰਥ ਵਿਵਸਥਾ ਬਣਾ। ਸੋ ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਯੂਰਪ ਦੇ 30 ਦੇਸ਼ਾਂ ਨਾਲ ਸਾਡਾ ਸਮਝੌਤਾ ਹੈ। ਸਾਡਾ ਦੁਨੀਆ ਦਾ ਅੱਜ ਕੋਈ ਕੋਨਾ ਨਹੀਂ ਜਿਸ ਕੋਨੇ 'ਚ ਹਿੰਦੁਸਤਾਨ ਦਾ ਕਾਮਰਸ ਦਾ ਸਮਝੌਤਾ ਨਹੀਂ ਹੋਇਆ, ਔਰ ਹਰ ਸਮਝੌਤੇ ਦੇ ਅੰਦਰ ਫਾਰਮਿੰਗ ਸੈਕਟਰ ਦੀ ਸੁਰੱਖਿਆ, ਡੇਅਰੀ ਸੈਕਟਰ ਦੀ ਸੁਰੱਖਿਆ, ਉਹਨੂੰ ਧਿਆਨ 'ਚ ਨਾ ਰੱਖਿਆ ਹੋਵੇ। ਲੇਕਿਨ ਹੁਣ ਸਮਝੌਤਾ ਹੋ ਗਿਆ, ਮੈਂ ਪੈਦਾ ਕੀ ਕਰਾਂਗਾ ਜਿਹੜਾ ਬਾਹਰ ਜਾਏ? ਮੈਂ ਪੈਦਾ ਕੀ ਕਰਾਂਗਾ ਬਾਹਰ ਜਾਏ? ਇਹ ਐਜ਼ ਏ ਸਟੇਟ ਮੈਨੂੰ ਸੋਚਣਾ ਪਏਗਾ। ਅੱਜ ਇੱਕ ਅਖਬਾਰ 'ਚ ਖਬਰ ਛਪੀ ਹੈ, ਸ਼ਾਇਦ ਕਿਸੇ ਨੇ ਦੇਖੀ ਨਾ ਹੋਵੇ, ਮੈਨੂੰ ਐਗਜ਼ੈਕਟ ਯਾਦ ਨਹੀਂ, ਕੁਝ ਲੱਖ ਟਨ ਗੇਹੂੰ ਹਿੰਦੁਸਤਾਨ ਤੋਂ ਬਾਹਰ ਭੇਜੇ ਜਾਏ ਤਾਂ ਕਿ ਪੰਜਾਬ ਦੇ ਅੰਦਰ ਜਿਹੜਾ ਗੇਹੂੰ ਪੈਦਾ ਕਰਨ ਵਾਲਾ ਕਿਸਾਨ ਹੈ, ਉਹਨੂੰ ਰੇਟ ਵੱਧ ਮਿਲ ਸਕੇ। ਕੱਲ੍ਹ ਹੀ ਕੈਬਨਿਟ ਨੇ ਫੈਸਲਾ ਕੀਤਾ। ਐਗਜ਼ੈਕਟ ਮੇਰੇ ਅਮਾਉਂਟ ਭੁੱਲ ਗਿਆ, ਸ਼ਾਇਦ ਕੋਈ ਗੂਗਲ ਕਰੇਗਾ। ਕਾਕਾ ਤੂੰ ਗੂਗਲ ਕਰ ਜਰਾ, ਦੇਖ। ਕਿੰਨਾ ਸੋਚਦਾ ਪ੍ਰਾਈਮ ਮਿਨਿਸਟਰ ਕਿ ਵੀ ਪੰਜਾਬ ਚ ਸਾਡਾ ਫੈਸਲਾ ਕੈਬਨਿਟ ਦਾ ਅੱਜ ਤੋਂ ਕਈ ਸਾਲ ਤੋਂ ਕਿ ਹਿੰਦੁਸਤਾਨ ਤੋਂ ਬਾਹਰ ਨਹੀਂ ਭੇਜਾਂਗੇ, ਸਿਵਾਏ ਅਸੀਂ ਕੋਵਿਡ 'ਚ ਭੇਜੀ। ਹੁਣ ਪਹਿਲੀ ਵਾਰੀ ਕਿ ਪੰਜਾਬ ਦੇ ਕਿਸਾਨ ਨੂੰ ਜਗ੍ਹਾ ਨਹੀਂ ਹੈ, ਅਪ੍ਰੈਲ 'ਚ ਨਵੀਂ ਫਸਲ ਆ ਰਹੀ ਹੈ, ਉਹਦੇ ਵਾਸਤੇ ਸਰਕਾਰ ਨੇ ਸਮਝੌਤਾ ਕੀਤਾ ਕਿ ਅਸੀਂ ਇੱਥੋਂ ਬਾਹਰ ਭੇਜਾਂਗੇ। ਸੋ ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਜਿਸ ਤਰ੍ਹਾਂ ਹਿੰਦੁਸਤਾਨ ਨੇ 11 ਸਾਲਾਂ 'ਚ ਅੰਗੜਾਈ ਲਿੱਤੀ ਹੈ, ਭਾਰਤ ਦੀ ਚਮਕ ਔਰ ਦਮਕ ਅੱਜ ਪੂਰੀ ਦੁਨੀਆ 'ਚ ਹੈ, ਚਾਹੇ ਉਹ ਇਕਨੋਮੀ ਹੈ, ਚਾਹੇ ਵਰਲਡ ਦੇ ਅੰਦਰ ਅੱਜ ਪਰਿਆਵਰਨ ਦਾ ਨੇਤਾ ਵੀ ਕੋਈ ਹੈ ਤੇ ਭਾਰਤ ਹੈ। ਔਰ ਬੀਇੰਗ ਏ ਪੰਜਾਬੀ ਅਰਦਾਸ ਕਰਕੇ ਜਾਈਏ, ਵਾਹਿਗੁਰੂ, ਇਹ ਸੱਚੇ ਪਾਤਸ਼ਾਹ, ਇਹ ਧਰਤੀ ਨੂੰ ਭਾਗ ਲਾ, ਇਹ ਮੇਰੀ ਧਰਤੀ ਵੀ ਉਸ ਸਪੀਡ ਦੇ ਨਾਲ 7.8 ਦੇ ਨਾਲ ਅੱਗੇ ਵਧੇ। ਔਰ ਮਿੱਤਰੋ, ਮੈਂ ਇਸ ਪਿੱਛੇ ਨਹੀਂ ਕਹਿ ਰਿਹਾ ਮੈਂ ਬੀਜੇਪੀ ਦਾ ਜਨਰਲ ਸੈਕਟਰੀ ਹਾਂ, ਮੈਂ ਤੁਹਾਨੂੰ ਹਿਸਟਰੀ ਦੀ ਗੱਲ ਕਹਿ ਰਿਹਾ। ਬਿਮਾਰੂ ਰਾਜ, ਇੱਕ ਵਰਡ ਇਸਤੇਮਾਲ ਹੁੰਦਾ ਸੀ, ਬਿਮਾਰੂ ਰਾਜ। B for Bihar, M for Madhya Pradesh, R for Rajasthan and U for UP। ਇਹ ਚਾਰ ਰਾਜਾਂ ਨੂੰ ਦੁਨੀਆ ਹਿੰਦੁਸਤਾਨ ਦੇ ਸਭ ਨਾਲੋਂ ਪਿਛੜੇ ਸਟੇਟ ਕਹਿੰਦੇ ਸੀ। ਕਿ ਇਹ ਕਪੈਸਿਟੀ ਗੂਗਲ 'ਚ ਪਾ ਕੇ ਦੇਖੋ, ਇਹ ਬਿਮਾਰੂ ਰਾਜਾਂ 'ਚ ਚਾਰਾਂ 'ਚ ਬੀਜੇਪੀ ਆਈ। ਰਾਜਸਥਾਨ 'ਚ ਬੀਜੇਪੀ ਹੈ, ਮੱਧ ਪ੍ਰਦੇਸ਼ 'ਚ ਬੀਜੇਪੀ ਹੈ, ਬਿਹਾਰ 'ਚ ਬੀਜੇਪੀ ਹੈ।
ਉਹਨਾਂ ਦੀ ਤਰੱਕੀ ਦੀ ਔਰ ਤਰੱਕੀ ਦੀ ਪਰਸੈਂਟੇਜ ਔਰ ਆਪਣੀ ਸਟੇਟ ਦੀ ਤਰੱਕੀ ਦੀ ਪਰਸੈਂਟੇਜ ਦੇਖੀਏ। ਸਿਰਫ ਸੱਤਾ ਬਦਲੀ ਹੈ ਤੇ ਮੱਧ ਪ੍ਰਦੇਸ਼ ਅੱਜ 20% ਦੀ ਰਫ਼ਤਾਰ ਦੇ ਨਾਲ ਕ੍ਰਿਸ਼ੀ 'ਚ ਤਰੱਕੀ ਕਰ ਰਿਹਾ ਹੈ, ਇੰਡਸਟਰੀ 'ਚ 18% ਦੀ ਰਫ਼ਤਾਰ ਨਾਲ ਤਰੱਕੀ ਕਰ ਰਿਹਾ ਹੈ। ਅੱਜ ਬਿਹਾਰ 'ਚ ਲੋਕ ਇੰਡਸਟਰੀ ਲਗਾਉਣਾ ਸਹੀ ਸਮਝਦੇ ਨੇ ਜੇ, ਪੰਜਾਬ 'ਚ ਨਹੀਂ ਜੇ ਸਮਝਦੇ। ਸੋ ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਗੁਰੂ ਮਹਾਰਾਜ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਕੇ ਜਾਓ ਕਿ ਪੰਜਾਬ ਦੇ ਅੰਦਰ ਬਦਲਾਵ ਹੋਵੇ ਔਰ ਡਬਲ ਇੰਜਨ ਦੀ ਲੋਕਾਂ ਦੇ ਦੁੱਖ ਦਰਦ ਦੂਰ ਕਰਨ ਵਾਲੀ ਪੰਜਾਬ ਦੀ ਇਹ ਜਿਹੜੀ ਸਾਡੇ ਤੇ ਦਾਗ ਲੱਗ ਗਿਆ, ਸਾਡੀ ਬੈਕ ਸਾਨੂੰ ਵੱਜ ਗਈ ਹੈ, ਔਰ ਤੋਂ ਬਾਹਰ ਕੱਢ ਕੇ ਲਿਆ ਸਕੇ। ਲੇਕਿਨ ਯਾਦ ਰੱਖਣਾ, ਡਬਲ ਇੰਜਨ ਤੋਂ ਬਿਨਾਂ ਨਹੀਂ ਜੇ ਹੋਣਾ। ਸਿੰਗਲ ਇੰਜਨ ਇਸ ਗਹਿਰਾਈ 'ਚ ਡਿੱਗੀ ਹੋਈ ਪੰਜਾਬ ਦੀ ਇਕਨੋਮੀ ਨੂੰ ਨਹੀਂ ਕੱਢ ਸਕਦਾ, ਨਹੀਂ ਕੱਢ ਸਕਦਾ। ਅਗਰ ਕੋਈ ਕੱਢ ਸਕਦਾ ਤੇ ਡਬਲ ਇੰਜਨ ਲਾਣਾ ਪੈਣਾ ਹੈ, ਟ੍ਰਿਪਲ ਇੰਜਨ ਲਾਣਾ ਪੈਣਾ ਔਰ ਸੈਂਟਰ ਦੀ ਪੂਰਾ ਆਸ਼ੀਰਵਾਦ ਚਾਹੀਦਾ ਹੈ ਤਾਂ ਕਿ ਅਸੀਂ ਜਿਹੜੇ ਇਕਨੋਮਿਕ ਡ੍ਰੌਪਸ ਅਸੀਂ ਚਲੇ ਗਏ ਹਾਂ, ਅਸੀਂ ਜਿਹੜੇ ਅਸੀਂ ਫਸ ਚੁੱਕੇ ਹਾਂ, ਉਹ ਚੋਂ ਕੱਢਿਆ ਜਾ ਸਕੇ। ਮੈਂ ਇੱਕ ਵਾਰੀ ਫੇਰ ਅਸ਼ਵਨੀ ਜੀ ਦਾ, ਉਹਨਾਂ ਦੀ ਟੀਮ ਦਾ, ਔਰ ਮੈਂ ਇੱਕ ਬੇਨਤੀ ਕਰ ਰਿਹਾ, ਸਾਡੇ ਮਿਨਿਸਟਰ ਸਾਹਿਬ ਵੀ ਆਏ, ਵਰਿੰਦਰ ਜੀ, ਇਹ ਸੁਣ ਰਹੇ ਨੇ ਇੱਕ ਇੱਕ ਸ਼ਬਦ, ਇੱਕ ਇੱਕ ਸ਼ਬਦ ਇਹਨਾਂ ਨੇ ਸੁਣਿਆ ਹੈ। ਔਰ ਮੈਂ ਇਹਨਾਂ ਨੂੰ ਪੁੱਛ ਲਿਆ ਸੀ, ਮੈਂ ਪੰਜਾਬੀ 'ਚ ਗੱਲ ਕਰਾਂ, ਕਹਿੰਦੇ मैं समझता हूँ, आप बोलिए। आपकी कनक बिक रही है मध्य प्रदेश की, लेकिन हमारी रुक रही है, इसलिए मेरे को तो दुख है बीइंग ए पंजाबी। ਸੋ ਮੱਧ ਪ੍ਰਦੇਸ਼ ਤੋਂ ਆਂਦੇ ਨੇ, ਲਗਾਤਾਰ ਲੈਜਿਸਲੇਟਿਵ ਚ ਨੇ ਔਰ ਅੱਜ ਹਿੰਦੁਸਤਾਨ ਪਿਛਲੇ 10 ਸਾਲ ਤੋਂ ਹਿੰਦੁਸਤਾਨ ਦੇ ਕੇਂਦਰੀ ਮੰਤਰੀ ਨੇ, 11 ਸਾਲਾਂ ਤੋਂ। ਇਹਨਾਂ ਨੇ ਵੀ ਇੱਕ ਇੱਕ ਚੀਜ਼ ਨੋਟ ਕੀਤੀ ਹੈ, ਇਹ ਵੀ ਮੋਦੀ ਸਾਹਿਬ ਕੋਲ ਪਹੁੰਚਾਣਗੇ, ਮੈਂ ਵੀ ਪਾਰਟੀ ਹਾਈ ਕਮਾਨ ਕੋਲ, ਆਪਣੀ ਲੀਡਰਸ਼ਿਪ ਕੋਲ ਪਹੁੰਚਾਵਾਂਗਾ। ਲੇਕਿਨ ਤੁਹਾਡੇ ਤੋਂ ਇੱਕ ਮੰਗ ਕਰਦਾ ਹੋਇਆ, ਅੱਜ ਇਸ ਦਿਨ ਤੇ ਅਰਦਾਸ ਕਰਕੇ ਜਾਣਾ। ਪੰਜਾਬ ਹਿੰਦੁਸਤਾਨ ਛੱਡਣ ਲੱਗਿਆਂ ਜਹਾਜ਼ 'ਚ ਬਹਿ ਕੇ, ਜਿਸ ਤਰ੍ਹਾਂ ਕੁੜੀ ਪਿੱਛੇ ਜਾਂਦਿਆਂ ਘਰਦਿਆਂ ਸੇ ਪਿੱਛੇ ਜੌਂ ਦੇ ਦਾਣੇ, ਚੌਲਾਂ ਦੇ ਦਾਣੇ ਸੁੱਟ ਕੇ ਜਾਂਦੀ ਕਿ ਵਸਦੇ ਰਹੋ, ਵਸਦੇ ਰਹੋ, ਵਸਦੇ ਰਹੋ, ਉਸ ਤਰ੍ਹਾਂ ਤੁਸੀਂ ਵੀ ਸ਼ੁਭ ਕਾਮਨਾਵਾਂ ਦੇ ਚੌਲਾਂ ਦੇ ਦਾਣੇ ਸੁੱਟ ਕੇ ਜਾਣਾ ਕਿ ਤੁਹਾਡੇ ਇਹ ਭਰਾ ਜਿਹੜੇ ਇੱਥੇ ਰਹਿ ਗਏ, ਉਹ ਵਸਦੇ ਰਹਿਣ। ਔਰ ਇਹ ਮੈਂ ਤੁਹਾਨੂੰ ਗਰੰਟੀ ਕਰਨਾ, ਹਜੇ ਮੇਰਾ ਅਧਿਕਾਰ ਨਹੀਂ, ਮੇਰੇ ਪ੍ਰਧਾਨ ਦਾ ਅਧਿਕਾਰ ਹੈ, ਲੇਕਿਨ ਮੈਂ ਤੁਹਾਨੂੰ ਗਰੰਟੀ ਕਰਨਾ, ਗੁਜਰਾਤ ਵਾਲੇ ਰਾਈਟ ਜੋ ਗੁਜਰਾਤ 'ਚ ਗੁਜਰਾਤੀ NRI ਨੂੰ ਨੇ, ਅਸੀਂ ਪੰਜਾਬ ਦੇ NRI ਨੂੰ ਉਹੀ ਰਾਈਟ ਸਰਕਾਰ ਬਣਨ ਤੋਂ ਬਾਅਦ ਦਿਆਂਗੇ, ਉਹੀ ਸੁਰੱਖਿਆ ਦਿਆਂਗੇ ਔਰ ਉਹੀ ਐਟਮੋਸਫੇਅਰ ਦਿਆਂਗੇ। Zero tolerance on terrorism, zero tolerance on goondaism, zero tolerance on corruption ਸਰਕਾਰ ਚਲਾਵਾਂਗੇ ਔਰ ਪੰਜਾਬ ਦੇ ਅੰਦਰ ਫਿਰ ਦੁਬਾਰਾ ਭਾਗ ਆਣਗੇ, ਫਿਰ ਲਕਸ਼ਮੀ ਦਾ ਵਾਸ ਹੋਏਗਾ, ਅਸੀਂ ਸਭ ਤਰੱਕੀ ਕਰਾਵਾਂਗੇ। ਤੁਹਾਡੀਆਂ ਸ਼ੁਭ ਕਾਮਨਾਵਾਂ ਦੀ ਉਡੀਕ ਕਰਦਾ ਹੋਇਆ, ਤੁਹਾਡੇ ਆਸ਼ੀਰਵਾਦ ਦੀ ਉਡੀਕ ਕਰਦਾ ਹੋਇਆ, ਬਹੁਤ ਬਹੁਤ ਧੰਨਵਾਦ।
2-3 ਮਿੰਟ ਸਤਨਾਮ ਜੀ ਵਗੈਰਾ को बुला के फिर भाई साहब को बुला के। अच्छा, नहीं, फ्लाइट है। अच्छा जी, हमारे केंद्रीय मंत्री ਵਰਿੰਦਰ ਖਟੀਕ ਜੀ ਵੀ ਸਾਡੇ 'ਚ ਹੈ। ਉਹਨਾਂ ਨੇ ਵੀ ਫਲਾਈਟ 'ਚ ਜਾਣਾ ਹੈ, ਲੇਕਿਨ ਉਹ ਜਾਣ ਤੋਂ ਪਹਿਲਾਂ ਜ਼ਰੂਰ ਇੱਕ ਵਾਰ ਤੁਹਾਡੇ ਨਾਲ ਆਪਣਾ ਗੱਲਬਾਤ ਕਰਨੀ ਚਾਹੁੰਦੇ ਆ। मैं माननीय वरिंदर जी को निवेदन करता हूं, अपनी बातचीत आपके समक्ष रखें।
PUNJABI DIASPORA MEET के इस आयोजन के लिए अभी हमारे राष्ट्रीय महामंत्री तरुण चुग जी ने आपकी सारी बातें सुनने के बाद देश के पंतप्रधान आदरणीय नरेंद्र मोदी जी का हमारे जो प्रवासी भारतीय हैं उनके लिए उनके अंदर सोच क्या है, उनके हृदय में स्थान क्या है, हमारे अविनाश जी ने जो पहल की है, सतनाम सिंह जी, हमारे अश्विनी जी, आप सबने कई देशों से यहाँ पर प्रतिनिधि यहाँ पर आए हुए हैं और दुनिया के जिस हिस्से में भी आप गए, आपने अपने मेहनत से, अपने परिश्रम से, अपने पुरुषार्थ से न केवल अपने आप को सक्षम बनाया, बल्कि अपनी भारत माता की मिट्टी की सुगंध जो ना वहां तक पहुंचाई है कि भारतवासी जहां पर भी जाता है, भारतवंशी अपनी मेहनत से अपना स्थान दुनिया के किसी भी देश में अपना बना लेता है। अभी अपना हमारे तरुण चुग जी ने बताया कि डबल इंजन की सरकार जब बनती है तो उन्होंने मध्य प्रदेश का उदाहरण दिया, उन्होंने उत्तर प्रदेश का उदाहरण दिया, उन्होंने राजस्थान का उदाहरण दिया, बिहार का उदाहरण दिया कि कैसे कभी पीछे हुआ करते थे, लेकिन जब डबल इंजन की सरकार बनी तो आज वो विकास की दौड़ में न केवल दौड़ रहे हैं बल्कि सुधार एक्सप्रेस से वो अपने देश भर में अपना विशेष स्थान बना रहे हैं। पंजाब में वो सामर्थ्य है, पंजाब में वो शक्ति है। पंजाब एक बार अगर उठ के खड़ा हो जाएगा तो पंजाब देश में अपना स्थान जो है ना सबसे श्रेष्ठ बना सकता है। चाहे आजादी के समय हमारे पंजाब के बंधुओं ने, बहनों ने देश की आजादी में अपना योगदान दिया और आजादी के बाद फिर हमारे देश की आवश्यकताएं बदल गई थी। देश जब आजाद हुआ तो शिक्षा क्षेत्र को सक्षम बनाना था, नहरों को सिंचाई को सक्षम बनाना था, उद्योग को सक्षम बनाना था, कृषि को सक्षम बनाना था, तो पंजाब ने उसमें अपना योगदान दिया। लेकिन पिछले वर्षों में जो दृश्य बना है वो दृश्य को बदलने में आप सबका साथ चाहिए। जब आप सबका साथ जुड़ेगा, पंजाब में डबल इंजन की सरकार बनेगी। मैंने आप सबकी बातें बड़े ध्यान के साथ में सुनी। तरुण चुग जी ने उन सबका उल्लेख किया। हमारे सरदार इकबाल सिंह जी हमारे पार्लियामेंट फोरम के हमारे सदस्य हैं, मैं सुन रहा था, उन्होंने बड़े अच्छे ढंग से कुछ बातें तो बहुत ही अच्छी उन्होंने कही। और हम सभी आपको विश्वास दिलाते हैं, जब आपका साथ हमारे साथ जुड़ेगा तो पंजाब बदलेगा भी, पंजाब आगे बढ़ेगा भी। और उस जब आगे बढ़ेगा तो जो बात माननीय प्रधानमंत्री जी कहते हैं कि 2047 में भारत को विकसित राष्ट्र बनाने का जो सपना लेकर चल रहे हैं, उसमें सबका साथ, सबका विकास, सबका विश्वास और सभी का सामूहिक प्रयास। तो सभी के सामूहिक प्रयासों में पंजाब के भी प्रयास जब जुड़ेंगे तो देश जब आत्मनिर्भर बनेगा तो हमारे पंजाब के बंधु भी कहेंगे, पंजाब की बहनें भी कहेंगी कि भारत को विकसित राष्ट्र बनाने में पंजाब का भी योगदान जुड़ा। और उसी के लिए आप सबसे कि पंजाब में हमारी डबल इंजन की सरकार बने, आप सबका सहयोग मिले। मैं आप सबके लिए बहुत बहुत शुभकामनाएं, बधाइयां देते हुए कि आप अपना समय निकाल करके।